ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਗਿਆ ਵਾ, ਗਿਆ ਤੇ ਵਾਧੇ ਵਾਸਤੇ ਹੀ ਹੈ ਵੀ ਜੇ ਦੋ ਵੇਚੇ ਆ ਤੇ ਚਾਰ ਬਣਾਉਣੇ ਆ, ਜਾਂਦਿਆਂ ਦੇ ਇਹ ਚੱਕਰ ਬਣ ਗਿਆ। ਉਹਦਾ ਪਿਤਾ ਵੀ ਨਹੀਂ ਹੈਗਾ, ਮਾਂ ਇਕੱਲੀ ਆ। ਮਾਂ ਤੁਸੀਂ ਵੀ ਵੇਖਿਆ ਜਾ ਕੇ, ਮਾਂ ਕੇ ਗੱਲ ਕਰਨ ਦੀ ਹਾਲਤ 'ਚ ਨਹੀਂ ਆ। ਪਿੱਛੋਂ ਘਰ ਦਾ ਬੁਰਾ ਹਾਲ ਹੋਇਆ।
ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਕਿ ਉਹਨੂੰ ਠੋਕ ਕੇ ਸਜ਼ਾ ਹੋਣੀ ਚਾਹੀਦੀ ਹੈ, ਪੰਜਾਬੀ ਲੋਕ ਵੀ ਕਹਿ ਰਹੇ ਆ। ਇਹਦੇ ਕਰਕੇ ਬਹੁਤ ਸਾਰੇ ਹੋਰ ਲੋਕ ਜਿਹੜੇ ਆ ਉਹਨਾਂ ਦੇ ਰਾਹ ਬੰਦ ਹੋਏ।
ਕੋਈ ਕਹਿੰਦਾ ਉਹਨੂੰ ਨਾ ਤਾਂ 15 ਸਾਲ ਸਜ਼ਾ ਹੋਣੀ, ਕੋਈ 30 ਸਜ਼ਾ, ਕੋਈ 45 ਸਜ਼ਾ ਹੋਣੀ ਆ ਸਾਲ ਅੱਧੇ। ਤੇ ਉਧਰ ਹੀ ਵੇਖੋ ਨਾ, ਜਿਹੜੇ ਉਹ ਗੱਡੀ ਦੇ ਵਿੱਚ ਗੋਰੇ ਉਹਨਾਂ ਦੀ ਗੱਡੀ ਦੇ ਵਿੱਚ ਚਾਰ ਬੋਤਲਾਂ ਸ਼ਰਾਬ ਦੀਆਂ ਦੱਸਦੇ, ਉਹ ਵੀ ਸ਼ਰਾਬ ਨਾਲ ਰੱਜੇ ਆ। ਵੇਖਣਾ ਇੱਕ ਇੱਕ ਧਿਰੀ ਨੇ ਨਾ ਵੇਖਣ ਵੀ ਇਹਨੇ ਨਾਲ ਦਾ ਯੂ ਟਰਨ ਗਲਤ ਲੈ ਲਿਆ। ਕਿਤੇ ਇਹ ਨਾ ਹੋਵੇ ਵੀ ਨਾਲ ਦਾ ਇੱਕ ਜਿਹੜਾ ਸਿੱਖ ਧਰਮ ਦੇ ਉੱਤੇ ਨਾਂ ਤੇ ਉਹ ਉਹਦੇ ਨਾਲ ਇਸ਼ੂ ਰੱਖ ਕੇ ਤੇ ਉਹਦੇ ਨਾਲ ਵੈਰ ਵਿਰੋਧਤਾ ਕੱਢੀ ਜਾਵੇ।
ਲੀਗਲ ਤਰੀਕੇ ਦੇ ਨਾਲ ਗਿਆ ਸੀ, ਕਿਉਂਕਿ ਉਹ ਪੂਰੀ ਡਿਟੇਲ ਨਿਕਲ ਕੇ ਸਾਹਮਣੇ ਆਈ ਹੈ, ਕਹਿੰਦੇ ਕਿ ਇਲੀਗਲ ਤਰੀਕੇ ਦੇ ਨਾਲ 2 ਨੰਬਰ 'ਚ ਮੈਕਸੀਕੋ ਤੋਂ ਦਾਖਲ ਹੋਇਆ ਸੀਗਾ ਉਹ।
ਗੌਰਮੈਂਟ ਨੇ ਜਾਣ ਤੇ ਨਹੀਂ ਜਿਹਨੇ ਲਾਇਸੈਂਸ ਦੇ ਦਿੱਤਾ। ਹੁਣ ਉਹ 'ਤੇ ਇੰਨੀ ਮੁਸੀਬਤ ਬਣੀ, ਉਹ ਨਾਂ ਦਾ ਮੁਸੀਬਤ ਦਾ ਮਾਰਿਆ ਹੀ ਨਾਲ ਦਾ ਡਰਿਆ ਵਾ, ਉਹ ਡਰ ਦੇ ਵਿੱਚ ਟੈਸਟ ਕਿੱਥੋਂ ਪਾਸ ਕਰ ਲਿਆ। ਹੁਣ ਰਿਪੋਰਟ ਵੀ ਹੋ ਜਾਏ, ਆਪਣੇ ਘਰ ਆ ਜੇ, ਆਪਣੀ ਮਾਂ ਦੇ ਅੱਖਾਂ ਦੇ ਸਾਹਮਣੇ ਹੋਵੇ ਤੇ ਮਾਂ ਦੇ ਸਾਹਮਣੇ ਹੋਊਗਾ, ਮਾਂ ਨੂੰ ਵੀ ਆਸਰਾ ਹੋਊਗਾ ਵੀ ਜ਼ਿਆਦਾ ਨਹੀਂ ਥੋੜਾ ਪੁੱਤ ਤੇ ਕੋਲ ਆ ਜੇ।
Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਭਾਰਤੀ ਮੂਲ ਦੇ Punjabi Driver Harjinder Singh ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਕਿਉਂਕਿ Florida ਦੇ ਵਿੱਚ ਜਿੱਥੇ ਕਿ ਇੱਕ Truck ਨੂੰ ਉਹ ਡਰਾਈਵ ਕਰ ਰਿਹਾ ਸੀਗਾ ਔਰ ਉਸ ਦੌਰਾਨ ਜਦੋਂ ਗਲਤ ਥਾਂ ਤੋਂ ਯੂ ਟਰਨ ਲੈਂਦਿਆਂ ਹੋਇਆਂ ਉਸਦੀ ਗੱਡੀ, ਉਸਦੇ Truck ਦੇ ਵਿੱਚ ਇੱਕ ਗੱਡੀ ਵੱਜਦੀ ਹੈ ਆ ਕੇ ਔਰ ਉਸ ਦੌਰਾਨ ਤਿੰਨ ਜਣਿਆਂ ਦੀ ਜਾਨ ਚਲੀ ਜਾਂਦੀ ਹੈ ਔਰ ਉਸ ਜੁਰਮ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਚਰਚਾਵਾਂ ਇਹ ਨੇ ਕਿ ਵੱਧ ਤੋਂ ਵੱਧ ਉਸ ਨੂੰ ਸਜ਼ਾ ਹੋ ਸਕਦੀ ਹੈ। ਕੋਈ ਕਹਿ ਰਿਹਾ ਕਿ 15 ਸਾਲ, ਕੋਈ ਕਹਿ ਰਿਹਾ ਕਿ 45 ਸਾਲ, ਕੋਈ ਕਹਿ ਰਿਹਾ ਕਿ 50 ਸਾਲ ਉਸ ਨੂੰ ਸਜ਼ਾ ਹੋ ਸਕਦੀ ਹੈ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ। ਤਾਂ ਉਸ ਪਿੰਡ ਦੇ ਵਿੱਚ ਅਸੀਂ ਬੈਠੇ ਹਾਂ, ਹਰਜਿੰਦਰ ਦੇ ਪਿੰਡ ਅਸੀਂ ਬੈਠੇ ਹਾਂ, ਜਿਸ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਅਮਰੀਕਾ ਦੇ ਵਿੱਚ, ਔਰ ਉਸ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਕਿ ਪਰਿਵਾਰਕ ਮੈਂਬਰ ਕੀ ਸੋਚਦੇ ਆ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ। ਪੂਰਾ ਪਰਿਵਾਰ ਸਦਮੇ ਦੇ ਵਿੱਚ ਆ ਔਰ ਅਸੀਂ ਹਰਜਿੰਦਰ ਦੇ ਪਿੰਡ ਬੈਠੇ ਆ। ਹਰਜਿੰਦਰ ਦੇ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਨੇ, ਸੁਖਜਿੰਦਰ ਸਿੰਘ ਜੀ। ਗੱਲਬਾਤ ਕਰਦੇ ਆ ਕਿ ਆਖਰਕਾਰ ਕਦੋਂ ਗਿਆ ਸੀਗਾ ਉਹ ਔਰ ਹੁਣ ਪੂਰਾ ਪਿੰਡ ਕੀ ਸੋਚ ਰਿਹਾ, ਸਰਪੰਚ ਸਾਹਿਬ ਕੀ ਸੋਚ ਰਹੇ ਜਾਂ ਪਰਿਵਾਰਕ ਮੈਂਬਰ ਕੀ ਕਹਿ ਰਿਹਾ, ਕਿਉਂਕਿ ਸਾਡੀ ਵੀ ਗੱਲਬਾਤ ਹੋਈ ਹੈ, ਸਰਪੰਚ ਸਾਹਿਬ ਲਗਾਤਾਰ ਉਹਨਾਂ ਦੇ ਰਾਬਤੇ ਦੇ ਵਿੱਚ ਨੇ। ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Bold Punjab TV.
ਸਤਿ ਸ਼੍ਰੀ ਅਕਾਲ ਜੀ।
ਇੱਕ ਤੁਹਾਡੇ ਹੀ ਪਿੰਡ ਦਾ ਨੌਜਵਾਨ Harjinder Singh ਜੋ ਕਿ ਅਮਰੀਕਾ ਦੇ ਵਿੱਚ ਹੁਣ ਗ੍ਰਿਫਤਾਰ ਹੋਇਆ, ਔਰ ਕਿੰਨਾ ਸਮਾਂ ਪਹਿਲਾਂ ਉਹ ਗਿਆ ਸੀਗਾ?
ਉਹ 2018 ਦੇ ਵਿੱਚ ਇੱਥੋਂ ਗਿਆ ਜੀ। 18 ਦੇ ਵਿੱਚ ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਗਿਆ ਵਾ, ਆਪਣੇ ਆਉਣ ਵਾਲਾ ਭਵਿੱਖ ਘਰ ਦੇ ਘਰ ਨੂੰ ਖੁਸ਼ਹਾਲ ਬਣਾਉਣ ਵਾਸਤੇ ਗਿਆ ਵਾ। ਤੇ ਬਹੁਤ ਹੀ ਮੁੰਡਾ ਨੇਕ ਨੇਕ ਪਰਿਵਾਰ ਦਾ ਮੁੰਡਾ ਵਾ। ਤੇ ਹੁਣ ਜਦੋਂ ਇਹ ਪਤਾ ਲੱਗਾ ਐਕਸੀਡੈਂਟ ਹੋਇਆ, ਪਿੱਛੋਂ ਘਰ ਦਾ ਬੁਰਾ ਹਾਲ ਹੋਇਆ। ਸਵੇਰੇ ਵੀ ਗਏ ਉਹਦੀ ਮਾਤਾ ਕੋਲ ਤੇ ਕੋਈ ਗੱਲ ਨਹੀਂ ਹੋ ਰਹੀ। ਘਰ ਦਾ ਬੇਹਾਲ ਹੋਇਆ, ਕਿਸੇ ਕੋਈ ਗੱਲ ਨਹੀਂ ਕਰਨ ਦੇ ਸਮਰੱਥ ਨਹੀਂ ਹੈਗਾ।
ਤੇ ਹੁਣ ਸੁਣੀਦਾ ਵਾ ਕਿ ਕੋਈ ਕਹਿੰਦਾ ਉਹਨੂੰ ਨਾ ਦਾ 15 ਸਾਲ ਸਜ਼ਾ ਹੋਣੀ, ਕੋਈ 30 ਸਜ਼ਾ, ਕੋਈ 45 ਸਜ਼ਾ ਹੋਣੀ ਆ ਸਾਲ ਅੱਧੇ। ਸਾਡੀ ਤੇ ਇੱਕ ਹੀ ਅਪੀਲ ਆ ਵੀ ਉੱਥੋਂ ਦੇ ਜਿੰਨੇ ਵੀ ਆਪਣੇ ਭਾਰਤੀ ਨੌਜਵਾਨ ਆ, ਉਹ ਵੱਧ ਤੋਂ ਵੱਧ ਉਹਦੀ ਮਦਦ ਕਰਨ, ਉਹ ਪਟੀਸ਼ਨ ਪਾਉਣ, ਜੋ ਵੀ ਉਹਦੇ ਜਾਇਜ਼ ਵੇਖੋ ਗਲਤੀਆਂ ਤਾਂ ਡਰਾਈਵਰਾਂ ਕੋਲ ਅਕਸਰ ਮਾੜੀ ਚੰਗੀ ਹੋ ਜਾਂਦੀ ਆ, ਤੇ ਉਹਨੇ ਕਿਹੜੀ ਕੋਈ ਜਾਣਬੁੱਝ ਕੇ ਕੀਤੀ ਜਾਂ ਉਹਨਾਂ ਨਾਲ ਕੋਈ ਲਾਗਤਬਾਜ਼ੀ ਆ। ਇਹ ਆ ਕਿ ਉਹਨੂੰ ਉਹਦੀ ਵੱਧ ਤੋਂ ਵੱਧ ਪਟੀਸ਼ਨ ਪਾਉਣ, ਉਹਨੂੰ ਜੋ ਵੀ ਜਾਇਜ਼ ਉਹਦੀ ਬਣਦੀ ਸਜ਼ਾ ਉਹ ਮਿਲੇ ਤੇ ਬਾਕੀ ਉਹਦੀ ਮਦਦ ਕਰਨ ਵੱਧ ਤੋਂ ਵੱਧ, ਤੇ ਉਹ ਪਿੱਛੇ ਪਰਿਵਾਰ ਕੋ ਨਾਲ ਦਾ ਘਰ ਪਹੁੰਚੇ ਆਪਣੇ ਘੱਟ ਤੋਂ ਘੱਟ ਜੋ ਵੀ ਸਜ਼ਾ ਉਹਨੂੰ ਮਿਲ ਕੇ।
ਤੁਸੀਂ ਵੀ ਤਸਵੀਰਾਂ ਦੇਖੀਆਂ ਹੋਣਗੀਆਂ ਹਰਜਿੰਦਰ ਦੀਆਂ, ਬਿਨਾਂ ਦਸਤਾਰ ਤੋਂ ਉਸ ਦੀਆਂ ਤਸਵੀਰਾਂ ਵੀ ਆਈਆਂ ਔਰ ਉਸ ਨੂੰ ਜਦੋਂ ਅਰੈਸਟ ਕੀਤਾ ਗਿਆ ਔਰ ਹਾਦਸੇ ਵਾਲੀ ਵੀਡੀਓ ਵੀ ਸਾਰਿਆਂ ਨੇ ਦੇਖੀ ਹੈ। ਇੱਥੋਂ 2018 ਤੋਂ ਗਿਆ, ਜ਼ਮੀਨ ਵੇਚ ਕੇ ਉਹ ਗਿਆ, ਯਾਨੀ ਇਲੀਗਲ ਤਰੀਕੇ ਦੇ ਨਾਲ ਗਿਆ ਸੀ, ਕਿਉਂਕਿ ਉਹ ਪੂਰੀ ਡਿਟੇਲ ਨਿਕਲ ਕੇ ਸਾਹਮਣੇ ਆਈ ਹੈ, ਕਹਿੰਦੇ ਕਿ ਇਲੀਗਲ ਤਰੀਕੇ ਦੇ ਨਾਲ 2 ਨੰਬਰ 'ਚ ਮੈਕਸੀਕੋ ਤੋਂ ਦਾਖਲ ਹੋਇਆ ਸੀਗਾ ਉਹ।
ਅਨਲੀਗਲ ਗਿਆ, 2 ਨੰਬਰ 'ਚ ਗਿਆ ਜੀ, ਮੈਕਸੀਕੋ ਦਾ ਜਿਤਨਾ ਅੰਦਰ ਹੋਇਆ 2 ਨੰਬਰ 'ਚ ਗਿਆ ਵਾ।
ਹੂੰ ਹੂੰ
ਤੇ ਥੋੜ੍ਹਾ ਚਿਰ ਵੇਖੋ ਜਿਹੜਾ ਤੋਂ ਉੱਥੇ ਲਾਇਸੈਂਸ ਲਿਆ ਉਹਨਾਂ, ਕਹੀ ਜਾਂਦੇ ਲਾਇਸੈਂਸ ਆ ਵੀ ਉਹ ਐਰਕੀ ਲਾਇਸੈਂਸ ਪਾਸ ਨਹੀਂ ਹੋਇਆ।
ਹੂੰ ਹੂੰ
ਅਸਲ ਉੱਧਰ ਦੀ ਗੌਰਮੈਂਟ ਨੇ ਲਾਇਸੈਂਸ ਦਿੱਤਾ, ਕੋਈ ਪੜ੍ਹਿਆ ਲਿਖਿਆ ਤਾਂ ਫੇਰ ਹੀ ਆ। ਹੁਣ ਉਹ ਲਾਇਸੈਂਸ 'ਚ ਕੀ ਦਵੇ ਉਹਨੇ, ਉਹਦੇ ਦੇ ਉੱਤੇ ਨਾ ਤਾਂ ਮੁਸੀਬਤ ਬਣੀ ਆ, ਤੇ ਉਹ ਲਾਇਸੈਂਸ ਦੇ ਸਵਾਲ ਕਿੱਦਾਂ ਕਰੇ, ਕਿੱਦਾਂ ਉਹ 'ਚ ਪੂਰਿਆ ਹੋਵੇ।
ਨਹੀਂ, ਇਹ ਸੀਗਾ ਕਹਿੰਦੇ ਕਿ ਉਹ ਸਾਰੇ ਟੈਸਟ ਦੇ ਵਿੱਚ ਫੇਲ ਹੋ ਗਿਆ ਉੱਥੇ ਹਰਜਿੰਦਰ, ਕਿਉਂਕਿ ਇੱਕ ਤਾਂ ਜਿਹੜੇ ਸਾਈਨ ਨੇ ਉਹ ਵੀ ਨਹੀਂ ਪਛਾਣ ਪਾਇਆ, ਜਿਹੜੇ ਉੱਥੋਂ ਦੇ ਸਾਈਨ ਨੇ ਉਹ ਵੀ ਨਹੀਂ ਪਛਾਣ ਪਾਇਆ, ਔਰ ਬਾਕੀ ਵੀ ਚੀਜ਼ਾਂ ਨੇ ਕਿ ਡਰਾਈਵਿੰਗ ਲਾਇਸੈਂਸ ਫਿਰ ਉਹਨੂੰ ਕਿਵੇਂ ਮਿਲ ਗਿਆ।
ਵੇਖੋ ਜੀ, ਉਦੋਂ ਤੇ ਵੇਖੋ ਪੜ੍ਹ ਕੇ ਲਿਖਿਆ ਕੋਈ ਗੌਰਮੈਂਟ ਨੇ ਜਾਣ ਤੇ ਨਹੀਂ ਜਿਹਨੇ ਲਾਇਸੈਂਸ ਦੇ ਦਿੱਤਾ। ਹੁਣ ਉਹ 'ਤੇ ਇੰਨੀ ਮੁਸੀਬਤ ਬਣੀ, ਉਹ ਨਾ ਦਾ ਮੁਸੀਬਤ ਦਾ ਮਾਰਿਆ ਹੀ ਨਾ ਦਾ ਡਰਿਆ ਵਾ, ਉਹ ਡਰ ਦੇ ਵਿੱਚ ਟੈਸਟ ਕਿੱਥੋਂ ਪਾਸ ਕਰ ਲਿਆ ਹੋਣਾ।
ਹੂੰ ਦੋ ਸਵਾਲਾਂ 12 ਚੋਂ ਕਹਿੰਦੇ ਦੋ ਸਵਾਲਾਂ ਦੇ ਜਾਂ ਇੱਕ ਦੇ ਸ਼ਾਇਦ ਠੀਕ ਜਵਾਬ ਦੇ ਪਾਇਆ ਉਹ। ਤੁਸੀਂ ਕਹਿ ਰਹੇ ਹੋ ਕਿ ਮਤਲਬ ਮੁਸੀਬਤ ਪਈ ਇਸ ਕਰਕੇ ਨਹੀਂ।
ਬਿਲਕੁਲ ਜੀ ਬਿਲਕੁਲ, ਮੁਸੀਬਤ ਦੇ ਵਿੱਚ ਉਹਨੂੰ ਤੇ ਆਪਣਾ ਆਪ ਦਾ ਤੁਸੀਂ ਉਹਦਾ ਚਿਹਰਾ ਵੇਖਣੀ ਡੈ ਜੇ, ਕਿੰਨਾ ਮਾਸੂਮ ਚਿਹਰਾ, ਇੱਥੇ ਵੀ ਬੜਾ ਭਲਾ ਮਾਨਸ ਬੰਦਾ ਸੀ, ਲੋਕਾਂ ਦੀ ਮਦਦ ਕਰਨ ਵਾਲਾ ਸੀ।
ਹਾਂ ਹੂੰ
ਇਹੋ ਜਿਹਾ ਕੋਈ ਨਹੀਂ ਵੀ ਦੋ ਨੰਬਰੀ ਵੀ ਜਿਹੜਾ ਕੋਈ ਮੁਸੀਬਤ ਪਈ ਹੈ ਤਾਂ ਪਰਵਾਹ ਨਾ ਕਰੇ। ਬਿਲਕੁਲ ਨਾ ਦਾ ਭੋਲੇ ਪੰਚ ਮੁੰਡਾ ਵਾ, ਤੇ ਉਹ ਮੁਸੀਬਤ ਬਣੀ ਦਾ ਕਰਕੇ ਉਹ ਨਾਲ ਦਾ ਬਿਲਕੁਲ ਟੁੱਟ ਚੁੱਕਾ ਵਾ ਉਹਦਾ।
ਪਰ ਹਰਜਿੰਦਰ ਦੇ ਪਿੰਡ ਦੇ ਸਰਪੰਚ ਹੋ ਤੁਸੀਂ, ਹਰਜਿੰਦਰ ਦੇ ਪਰਿਵਾਰਕ ਮੈਂਬਰਾਂ ਨਾਲ ਤੁਹਾਡੀ ਕੀ ਗੱਲਬਾਤ ਹੋਈ ਸੀ ਜਾਂ ਤੁਹਾਨੂੰ ਕਦੋਂ ਪਹਿਲੀ ਵਾਰ ਪਤਾ ਲੱਗਿਆ ਕਿ ਤੁਹਾਡੇ ਪਿੰਡ ਦੇ ਮੁੰਡੇ ਤੇ ਆ ਮੁਸੀਬਤ ਆਣ ਪਈ ਹੈ ਜਾਂ ਤੁਹਾਡੇ ਪਿੰਡ ਦੇ ਮੁੰਡੇ ਤੋਂ ਇਸ ਤਰ੍ਹਾਂ ਦੀ ਘਟਨਾ ਹੋ ਗਈ ਅਮਰੀਕਾ ਦੇ ਵਿੱਚ?
ਮੈਂ ਵੇਖੋ ਜੀ, ਪਹਿਲੋਂ ਤਾਂ ਮੈਂ ਬਾਹਰ ਹਾਂ, ਮੈਂ ਅੱਜ ਉਹਨਾਂ ਦੇ ਸਵੇਰੇ ਉਹਨਾਂ ਦੇ ਘਰ ਗਿਆ, ਉਹਦੀ ਮਾਤਾ ਕੋਲ ਕੋਈ ਗੱਲ ਨਹੀਂ ਹੋਈ, ਭਰਾ ਵੀ ਉਹਦਾ ਡੋਲਿਆ ਫਿਰਦਾ, ਕੋਈ ਕਿਸੇ ਕੋਲ ਚੱਜ ਨਾਲ ਗੱਲਬਾਤ ਨਹੀਂ ਹੋਈ। ਉਹਨੂੰ ਜਿਵੇਂ ਲੋਕ ਦੱਸਣ ਡਏ ਆ, ਕੋਈ ਵੱਧ ਤੋਂ ਵੱਧ ਅੱਜ ਕੱਲ੍ਹ ਕੋਈ ਗੱਲ ਕੋਈ ਕਰਦਾ, ਕੋਈ ਕੋਈ ਕਰਦਾ, ਉਹਨੂੰ 45 ਸਾਲ ਸਜ਼ਾ ਹੋਣੀ, ਕੋਈ 50 ਸਜ਼ਾ ਹੋਣਾ, ਜਿੰਨੇ ਮੂੰਹ ਉਨੀਆਂ ਗੱਲਾਂ। ਤੇ ਉਹ ਪਰਿਵਾਰ ਸਾਰਾ ਸਦਮੇ 'ਚ, ਉਹ ਗੱਲ ਕਰਨ ਦੇ ਮਤਲਬ ਸਥਿਰ ਨਹੀਂ ਆ।
ਹੂੰ ਮਤਲਬ ਉਹਨਾਂ ਦਾ ਪਰਿਵਾਰ ਜਿਹੜਾ ਉਹ ਗੱਲਬਾਤ ਨਹੀਂ ਕਰ ਪਾ ਰਿਹਾ, ਕਿਉਂਕਿ ਜਦੋਂ ਆਪਾਂ ਵੀ ਮਿਲ ਕੇ ਆਏ ਹਾਂ ਤਾਂ ਉਹ ਕੁਝ ਬੋਲ ਹੀ ਨਹੀਂ ਪਾ ਰਹੇ।
ਬੋਲ ਹੀ ਨਹੀਂ ਪਾ ਰਿਹਾ ਜੀ।
ਉਹ ਕਹਿੰਦੇ ਕਿ ਸਾਨੂੰ ਤਾਂ ਸਮਝ ਨਹੀਂ ਆ ਰਿਹਾ ਕਿ ਸਾਡੇ ਨਾਲ ਹੋ ਕੀ ਗਿਆ ਇਹ।
ਹੋ ਕੀ ਗਿਆ ਜੀ।
ਸੌਖਾ ਕਰਨ ਦੇ ਲਈ ਗਿਆ ਸੀਗਾ ਪਰਿਵਾਰ ਨੂੰ, ਪਰ ਉਹ ਤਾਂ ਹੁਣ ਇਹ ਨਹੀਂ ਪਤਾ ਮੁੰਡੇ ਨੇ ਵਾਪਸ ਮੁੜਨਾ ਕਿ ਨਹੀਂ ਮੁੜਨਾ।
ਮੁੜਨਾ ਕਿ ਨਹੀਂ ਮੁੜਨਾ, ਬਿਲਕੁਲ ਜੀ ਬਿਲਕੁਲ। ਹੁਣ ਤੇ ਇਹੋ ਹੀ ਅਸੀਂ ਆਨੇ ਹਾਂ ਵੀ ਜਿੰਨੇ ਵੀ ਆਪਣੇ ਭਾਰਤੀ ਮੂਲ ਦੇ ਨਾਂ ਦਾ ਉੱਥੇ ਨੌਜਵਾਨ ਆ, ਜਿੰਨੇ ਵੀ ਪੁਰਾਣੇ ਆਪਣੇ ਕਾਰੋਬਾਰੀ ਬੰਦੇ ਆ, ਉਹਦੀ ਵੱਧ ਤੋਂ ਵੱਧ ਮਾਲੀ ਸਹਾਇਤਾ ਵੀ ਕਰਨ, ਜੋ ਕੋਈ ਪਟੀਸ਼ਨ ਪਾਉਣੀ ਪਟੀਸ਼ਨ ਪਾ ਕੇ ਉਹਨੂੰ ਗੌਰਮੈਂਟ ਕੋਲ ਕਿਸ ਤਰ੍ਹਾਂ ਘੱਟ ਤੋਂ ਘੱਟ ਜੋ ਵੀ ਸਜ਼ਾ ਹੁੰਦੀ ਆ ਜਾਂ ਜਿੱਦਾਂ ਵੀ ਉਹਨੂੰ ਵਾਪਸ ਇੰਡੀਆ ਲਿਆਂਦਾ ਜਾਵੇ ਉਹਨਾਂ ਦੇ ਪਰਿਵਾਰ ਦੇ ਵਿੱਚ।
ਅੱਛਾ, ਇਹ ਤੁਸੀਂ ਚਾਹੁੰਦੇ ਹੋ ਕਿ ਜੇ ਡਿਪੋਰਟ ਵੀ ਭਾਵੇਂ ਕਰ ਦਿੱਤਾ ਜਾਵੇ ਉਹਨੂੰ, ਪਰ ਆਪਦੇ ਪਰਿਵਾਰ ਦੇ ਵਿੱਚ ਆ ਜਾਏਗਾ ਇਹ?
ਬਿਲਕੁਲ ਜੀ ਬਿਲਕੁਲ, ਡਿਪੋਰਟ ਵੀ ਹੋ ਜਾਏ, ਆਪਣੇ ਘਰ ਆ ਜਾਏ, ਆਪਣੀ ਮਾਂ ਦੇ ਅੱਖਾਂ ਦੇ ਸਾਹਮਣੇ ਹੋਵੇ।
ਹੂੰ
ਤੇ ਮਾਂ ਤੇ ਤੁਹਾਨੂੰ ਦੱਸਣ ਡਿਆ ਵੀ ਉਹ ਕੁਝ ਮਾਂ ਬੋਲ ਨਹੀਂ ਡਈ, ਤੇ ਮਾਂ ਦੇ ਸਾਹਮਣੇ ਹੋਊਗਾ, ਮਾਂ ਨੂੰ ਵੀ ਆਸਰਾ ਹੋਊਗਾ ਵੀ ਜ਼ਿਆਦਾ ਨਹੀਂ ਥੋੜ੍ਹਾ ਪੁੱਤ ਤੇ ਕੋਲ ਆ ਜੇ।
ਹੂੰ ਹੂੰ ਪਰ ਆਮ ਤੌਰ 'ਤੇ ਹੁੰਦਾ ਕਿ ਅਸਾਈਲਮ ਉਧਰ ਦਾਖਲ ਕੀਤੀ ਹੁੰਦੀ ਹੈ ਤਾਂ ਲੋਕ ਇਹ ਕਹਿ ਦਿੰਦੇ ਕਿ ਜੀ ਸਾਨੂੰ ਭਾਰਤ ਦੇ ਵਿੱਚ ਖਤਰਾ ਸ਼ਾਇਦ, ਕਿਉਂਕਿ ਮੈਂ ਰਿਪੋਰਟਸ ਪੜ੍ਹ ਰਿਹਾ ਸੀਗਾ, ਅਮਰੀਕੀ ਵੈਬਸਾਈਟਸ ਦੀ ਵੀ ਰਿਪੋਰਟ ਪੜ੍ਹੀ ਆ, ਤਾਂ ਉਹਨਾਂ ਦੇ ਵਿੱਚ ਵੀ ਲਿਖਿਆ ਕਿ ਉਹਨੂੰ ਸ਼ਾਇਦ ਇੱਥੇ ਜਾਨ ਦਾ ਖਤਰਾ। ਇਸ ਤਰ੍ਹਾਂ ਦੀ ਕੋਈ ਗੱਲ ਹੈ ਜਾਂ ਤੁਹਾਨੂੰ ਨਹੀਂ ਆਈਡੀਆ ਕੋਈ ਇਸ ਤਰ੍ਹਾਂ ਦਾ?
ਨਹੀਂ ਸਰ, ਇੰਨਾ ਆਈਡੀਆ ਨਹੀਂ। ਵੇਖੋ ਜਿਹੜਾ ਵੀ ਕੋਈ ਜਾਂਦਾ ਵਾ, ਬਸ ਅੱਜ ਕੱਲ੍ਹ ਤੇ ਇਹ ਕੰਮ ਹੀ ਦੋ ਆ ਵੀ ਸਾਨੂੰ ਇੰਡੀਆ ਤੋਂ ਖਤਰਾ ਵਾ। ਜਿਹੜੇ ਦੋ ਨੰਬਰ ਜਾਂਦੇ ਇਸੇ ਬੇਸ 'ਤੇ ਜਾਂਦੇ ਆ। ਖਤਰਾ ਤੇ ਚਲੋ ਖੈਰ ਮੇਰੇ ਹਿਸਾਬ ਨਾਲ ਤਾਂ ਕੋਈ ਇਹਨਾਂ ਨੂੰ ਖਤਰਾ ਤਾਂ ਨਹੀਂ ਹੁੰਦਾ, ਬਸ ਉੱਥੇ ਇੱਕ ਸਟੇਅ ਲੈਣ ਦਾ ਇੱਕ ਜ਼ਰੀਆ ਵਾ, ਉੱਥੇ ਰਹਿਣ ਦਾ ਜ਼ਰੀਆ ਵਾ।
ਪਰ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਹੁਣ, ਜਿਵੇਂ ਪਰਿਵਾਰਕ ਮੈਂਬਰ ਲਗਾਤਾਰ ਉੱਧਰੋਂ ਬਾਹਰੋਂ ਕੋਈ ਇਨ ਟੱਚ ਹੈਗੇ ਆ ਕਿਸੇ ਦੇ, ਬਾਹਰ ਕੋਈ ਸਪੋਰਟ ਕਰਨ ਵਾਸਤੇ ਕੋਈ ਬੰਦੇ ਹੈਗੇ ਉਹਨਾਂ ਦੇ ਸੰਪਰਕ ਦੇ ਵਿੱਚ, ਜਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬਾਹਰ ਦੇ NRI ਲੋਕ ਸਪੋਰਟ ਕਰਨ ਜਾਂ ਹੋਰ ਅਮਰੀਕਾ ਦੇ ਲੋਕ ਆ ਉਹ ਸਪੋਰਟ ਕਰਨ?
ਜਿੱਥੋਂ ਖੈਰ ਜਿੱਥੋਂ ਤੱਕ ਮੈਨੂੰ ਕੋਈ ਖਾਸ ਆਦਮੀ ਤਾਂ ਨਹੀਂ ਕੋਈ ਹੈਗਾ ਕੋਈ ਜਿਹੜਾ ਅੱਜ ਆਪਾਂ ਪਰਸਨਲੀ ਕਹਿ ਦਈਏ ਫਲਾਣਾ ਬੰਦਾ ਹੈਗਾ ਵਾ। ਇਹਦੇ ਭੈਣ ਭਰਾਵਾਂ ਨੂੰ ਅਪੀਲ ਹੀ ਆ ਵੀ ਜਿਹੜੇ ਵੱਧ ਤੋਂ ਵੱਧ ਉਹਦੇ ਨਾਲ ਬੰਦੇ ਦੇ ਕੇਸ ਦੇ ਨਾਲ ਟੱਚ ਹੋ ਕੇ ਤੇ ਉਹਦੀ ਮਦਦ ਕਰਨ, ਮਾਲੀ ਕਰਨ, ਜਿਸ ਤਰ੍ਹਾਂ ਵੀ ਹੁੰਦਾ ਵਾ ਪਟੀਸ਼ਨ ਪਾ ਕੇ ਉਹਨੂੰ ਵੀ ਉਹ ਗੌਰਮੈਂਟ ਦਾ ਕੋਈ ਤਰਲਾ ਮਾਰਨ, ਜਿਸ ਤਰ੍ਹਾਂ ਵੀ ਕੋਈ ਕਾਗਜ਼ ਪੱਤਰ ਉਹਦਾ ਪੂਰਾ ਕਰਕੇ ਤੇ ਉਹਨੂੰ ਇੰਡੀਆ ਵਾਪਸ ਲਿਆਉਣ ਦੀ ਕੋਸ਼ਿਸ਼ ਕਰਨ।
ਪਰ ਜਿਹੜੀ ਸਜ਼ਾ ਦੀ ਗੱਲ ਚੱਲ ਰਹੀ ਹੈ ਕਿ ਇੱਕ ਜੇ ਕਿਉਂਕਿ ਉਹਦੇ 'ਤੇ ਚਾਰਜਿਸ ਲੱਗਣਗੇ ਕਿ ਮਰਡਰ ਦੇ ਚਾਰਜਿਸ ਲੱਗਦੇ ਆ ਜਾਂ ਕੀ ਲੱਗਦਾ, ਪਰ ਉਹਦੇ 'ਚ ਸਜ਼ਾ ਜਾਂ ਇਸ ਤਰ੍ਹਾਂ ਅਣਗਹਿਲੀ ਦੇ ਨਾਲ ਸਾਧਨ ਚਲਾਇਆ ਉਸਨੇ ਔਰ ਉਹਦੇ ਵਜ੍ਹਾ ਕਰਕੇ ਤਿੰਨ ਜਣਿਆਂ ਦੀ ਜਾਨ ਚਲੀ ਗਈ ਆ, ਤਾਂ ਇਸ ਕਰਕੇ ਲੋਕ ਐਸਟੀਮੇਟ ਲਾ ਰਹੇ ਆ ਜਿਹੜਾ 45 ਸਾਲਾਂ ਦਾ, ਉਹਦੇ ਪਰਿਵਾਰ ਨੂੰ ਵੀ ਜਦੋਂ ਇਹ ਚੀਜ਼ਾਂ ਤਾਂ ਸੋਸ਼ਲ ਮੀਡੀਆ ਅੱਜਕੱਲ੍ਹ ਦੇਖਦੀ ਆ ਲੋਕ ਜਾਂ ਹੋਰ ਲੋਕ ਰਿਸ਼ਤੇਦਾਰ ਆ ਕੇ ਕਹਿੰਦੇ ਕਿ ਜੀ ਇੰਨੇ ਸਾਲਾਂ ਦੀ ਸਜ਼ਾ ਹੋ ਜਾਣੀ ਹੈ ਤਾਂ ਮੁੰਡਾ ਤਾਂ ਵਾਪਸ ਹੀ ਨਹੀਂ ਮੁੜ ਪਾਉਣਾ, ਤਾਂ ਫਿਰ ਕੀ ਕੀ ਸੋਚਦਾ ਪਰਿਵਾਰ ਇਸ ਪੂਰੇ ਘਟਨਾਕ੍ਰਮ ਬਾਰੇ?
ਸਰ ਚਲੋ ਵੇਖੋ, ਗਲਤੀ ਤੇ ਡਰਾਈਵਰ ਹੈ, ਗਲਤੀ ਹੋਈ ਹੈ ਤੇ ਜਿਹੜਾ ਐਕਸੀਡੈਂਟ ਹੋਇਆ, ਤੇ ਉੱਧਰ ਹੀ ਵੇਖੋ ਨਾ ਜਿਹੜੇ ਉਹ ਗੱਡੀ ਦੇ ਵਿੱਚ ਗੋਰੇ, ਉਹਨਾਂ ਦੀ ਗੱਡੀ ਦੇ ਵਿੱਚ ਚਾਰ ਬੋਤਲਾਂ ਸ਼ਰਾਬ ਦੀਆਂ ਦੱਸਦੇ, ਉਹ ਵੀ ਸ਼ਰਾਬ ਨਾਲ ਰੱਜੇ ਆ।
ਹੂੰ
ਉਹਨਾਂ 'ਤੇ ਵੀ ਨਾਲ ਦਾ ਜੋ ਵੀ ਕਰਦੀ ਆ ਬਣਦੀ ਕਾਰਵਾਈ ਉਹ ਵੀ ਵੇਖਣਾ, ਇੱਕ ਇੱਕ ਧਿਰ ਨੇ ਨਾ ਵੇਖਣ ਵੀ ਇਹਨੇ ਨਾਲ ਦਾ ਯੂ ਟਰਨ ਗਲਤ ਲੈ ਲਿਆ, ਉੱਧਰ ਹੀ ਵੇਖਣ ਵੀ ਉਹਨਾਂ ਦੀ ਗੱਡੀ ਦੇ ਵਿੱਚ ਨਾਲ ਦਾ ਉਹ ਸ਼ਰਾਬ ਨਾਲ ਰੱਜੇ ਨੇ, ਗੱਡੀ ਡਰਾਈਵ ਕਰਨ ਡੇ ਹੋਣਾ।
ਹੂੰ
ਦੋਵੇਂ ਪੱਖ ਲੈ ਕੇ ਤੇ ਫਿਰ ਵੀ ਜੋ ਵੀ ਕੋਈ ਫੈਸਲਾ ਕਰਨਾ, ਦੋਵੇਂ ਪੱਖ ਵੇਖ ਕੇ ਫੈਸਲਾ ਕਰਨ।
ਇਹ ਗੱਲ ਬਹੁਤ ਵੱਡੇ ਪੱਧਰ ਤੇ ਚੱਲਦੀ ਹੈ ਕਿ ਉਹ ਭਾਰਤ ਨਹੀਂ ਹੈ, ਉਹਨਾਂ ਮੁਲਕਾਂ ਦੇ ਵਿੱਚ ਕਾਨੂੰਨ ਬਹੁਤ ਸਖਤ ਨੇ ਔਰ ਲੋਕ ਬਹੁਤ ਸਾਰੇ ਸ਼ਾਇਦ ਕਰਪਸ਼ਨ ਕਰਕੇ ਵੀ ਡਰਾਈਵਿੰਗ ਲਾਇਸੈਂਸ ਲੈ ਲੈਂਦੇ ਆ ਜਾਂ ਸਹੀ ਤਰੀਕੇ ਦੇ ਨਾਲ ਚਲਾਉਂਦੇ ਨਹੀਂਗੇ ਸਾਧਨ, ਔਰ ਇਸ ਕਰਕੇ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਹੁਣ ਤੇ ਮਸਲਾ ਵੀ ਪੂਰਾ ਇਹ ਬਣ ਗਿਆ ਕਿ ਇੱਕ ਵਿਦੇਸ਼ੀ ਨੌਜਵਾਨ ਆ, ਇਹ ਇੰਡੀਆ ਤੋਂ ਆਇਆ ਹੋਇਆ ਔਰ ਇਲੀਗਲ ਤਰੀਕੇ ਦੇ ਨਾਲ ਆ ਕੇ ਇੱਥੇ ਰਹਿ ਰਿਹਾ ਔਰ ਉਹਨੂੰ ਇੰਨਾ ਹੈਵੀ ਸਾਧਨ ਦਾ ਡਰਾਈਵਿੰਗ ਲਾਇਸੈਂਸ ਮਿਲ ਗਿਆ। ਇਹ ਪੂਰਾ ਮੁੱਦਾ ਉੱਥੇ ਅਮਰੀਕਾ ਦੇ ਵਿੱਚ ਚੱਲ ਰਿਹਾ। ਇਹਨਾਂ ਚੀਜ਼ਾਂ ਨੂੰ ਤੁਹਾਡੇ ਪਿੰਡ ਦੇ ਲੋਕ ਜਾਂ ਤੁਸੀਂ ਖਾਸ ਤੌਰ ਤੇ ਕਿਵੇਂ ਦੇਖਦੇ ਹੋ, ਕਿਉਂਕਿ ਪਿੰਡ ਦੇ ਮੋਤਬਾਰ ਹੋ ਤੁਸੀਂ, ਤੁਹਾਡੇ ਤੱਕ ਵੀ ਇਹ ਚੀਜ਼ਾਂ ਆਈਆਂ ਨੇ ਜਾਂ ਤੁਸੀਂ ਵੀ ਦੇਖੀਆਂ ਨੇ ਇਹ ਚੀਜ਼ਾਂ?
ਸਰ ਵੇਖੋ, ਜਿਹੜਾ ਲਾਇਸੈਂਸ ਲਿਆ ਉਹ ਤੇ ਚਲੋ ਉੱਧਰ ਦੀਆਂ ਆਪਣਾ ਜੋ ਵੀ ਫਾਰਮੈਲਟੀਆਂ ਪੂਰੀਆਂ ਕਰਕੇ ਲਾਇਸੈਂਸ ਲਿਆ ਵਾ। ਹੁਣ ਕਿਤੇ ਇਹ ਨਾ ਹੋਵੇ ਵੀ ਨਾਲ ਦਾ ਇੱਕ ਜਿਹੜਾ ਸਿੱਖ ਧਰਮ ਦੇ ਉੱਤੇ ਨਾਂ 'ਤੇ ਉਹ ਉਹਦੇ ਨਾਲ ਇਸ਼ੂ ਰੱਖ ਕੇ ਤੇ ਉਹਦੇ ਨਾਲ ਵੈਰ ਵਿਰੋਧਤਾ ਕੱਢੀ ਜਾਵੇ, ਇੱਕ ਸਿੱਖ ਧਰਮ ਇਸ਼ੂ ਬਣਾਇਆ ਜਾਵੇ। ਸਾਨੂੰ ਤਾਂ ਇਹੀ ਡਰ ਲੱਗਦਾ ਵੀ ਇੱਕ ਸਿੱਖ ਧਰਮ ਸਰਦਾਰ ਦਾ ਉਹਦਾ ਇਸ਼ੂ ਬਣਾਉਣਾ ਵਾ ਤੇ ਉਹਦਾ ਕਰਕੇ ਨਾ ਇਹਨੂੰ ਤੰਗ ਪਰੇਸ਼ਾਨ ਜ਼ਿਆਦਾ ਕੀਤਾ ਜਾਵੇ।
ਯਾਨੀ ਉਹਨੂੰ ਜੇ ਇੱਕ ਮੁਜਰਮ ਦੇ ਤੌਰ ਤੇ ਦੇਖਣਾ ਤਾਂ ਇੱਕ ਮੁਜਰਮ ਇੱਕ ਇਨਸਾਨ ਹੈ ਔਰ ਇੱਕ ਮੁਜਰਮ ਉਹਦੇ ਤੌਰ ਤੇ ਦੇਖਿਆ ਜਾਵੇ, ਇਹ ਨਹੀਂ ਕਿ ਉਹਦੀ ਵੱਖਰੀ ਜਿਹੜੀ ਸਾਡੀ ਆਇਡੈਂਟੀਟੀ ਹੈ, ਸਾਡੀ ਪੱਗ ਹੈ, ਸਾਡੇ ਕੇਸ ਹੈ, ਇਸ ਆਇਡੈਂਟੀਟੀ ਨੂੰ ਦੇਖ ਕੇ ਨਾ ਉਹਨੂੰ ਸਜ਼ਾ ਦਿੱਤੀ ਜਾਵੇ, ਇਹ ਕਹਿ ਰਹੇ ਹੋ ਤੁਸੀਂ?
ਪੱਗ ਆ। ਬਿਲਕੁਲ ਜੀ, ਬਿਲਕੁਲ।
ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਕਿ ਉਹਨੂੰ ਠੋਕ ਕੇ ਸਜ਼ਾ ਹੋਣੀ ਚਾਹੀਦੀ ਹੈ। ਪੰਜਾਬੀ ਲੋਕ ਵੀ ਕਹਿ ਰਹੇ ਆ, ਕਾਫੀ ਸਾਰੀਆਂ ਚੀਜ਼ਾਂ ਮੈਂ ਸੋਸ਼ਲ ਮੀਡੀਆ ਤੇ ਦੇਖੀਆਂ ਨੇ, ਉਹ ਕਹਿੰਦੇ ਕਿ ਇਸ ਨੂੰ ਠੋਕ ਕੇ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਇਹਦੇ ਕਰਕੇ ਬਹੁਤ ਸਾਰੇ ਹੋਰ ਲੋਕ ਜਿਹੜੇ ਆ ਔਰ ਉਹਨਾਂ ਦੇ ਰਾਹ ਬੰਦ ਹੋਏ ਆ।
ਸਰ ਵੇਖੋ, ਠੋਕ ਕੇ ਸਜ਼ਾ ਜਾਂ ਉਹਨੇ ਤੇ ਕੋਈ ਸਪੈਸ਼ਲੀ ਕਤਲ ਕੀਤਾ ਹੋਵੇ ਜਾਂ ਤੇ ਇਹ ਗਲਤੀ ਹੋਈ, ਜਿੰਨਾ ਚਿਰ ਗਲਤੀ ਨਹੀਂ ਹੁੰਦੀ ਓਨਾ ਚਿਰ ਐਕਸੀਡੈਂਟ ਨਹੀਂ ਹੋਣਾ। ਇਹ ਤਾਂ ਕੋਈ ਆਮ ਬੰਦੇ ਹਾਰੀ ਸਾਰੀ ਕੋਈ ਗਲਤੀ ਕਦ ਪਤਾ ਨਹੀਂ, ਜਦੋਂ ਵੀ ਗਲਤੀ ਹੋਣ ਲੱਗਣੀ ਪਤਾ ਨਹੀਂ ਲੱਗਣਾ। ਇਹ ਤਾਂ ਰੱਬ ਦੇ ਹੱਥ ਹੈ, ਜਦੋਂ ਗਲਤੀ ਕਰਨੀ ਅੱਖ ਦੇ ਝਮੱਕੇ ਨਾਲ ਗਲਤੀ ਹੋ ਜਾਣੀ ਹੈ। ਤੇ ਕੋਈ ਇਹਨੂੰ ਇਹ ਐਡਾ ਇਸ਼ੂ ਨਹੀਂ ਲੈਣਾ ਚਾਹੀਦਾ ਵੀ ਇਹ ਪਰਸਨਲੀ ਵੀ ਇਹਨੂੰ ਵੀ ਇਹ ਸਜ਼ਾ ਹੋਣੀ ਚਾਹੀਦੀ, ਦਬਲ ਕੇ ਸਜ਼ਾ ਹੋਣੀ ਚਾਹੀਦੀ, ਖੱਸ ਕੇ ਸਜ਼ਾ ਹੋਣੀ ਚਾਹੀਦੀ ਹੈ। ਗਲਤੀ ਕੋਈ ਮਨੁੱਖ ਵੀ ਕਰ ਸਕਦਾ।
ਪਰ ਤੁਸੀਂ ਇਹ ਗੱਲ ਕਹਿ ਰਹੇ ਹੋ ਪਿੰਡ ਦੇ ਮੋਤਬਾਰ ਹੋਣ ਦੇ ਨਾਤੇ, ਹਰਜਿੰਦਰ ਦੇ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤੁਸੀਂ ਕਹਿ ਰਹੇ ਹੋ ਕਿ ਵੱਧ ਤੋਂ ਵੱਧ ਲੋਕ ਪਟੀਸ਼ਨ ਸਾਈਨ ਕਰਨ, ਉਹਦੀ ਹਮਾਇਤ ਦੇ ਵਿੱਚ ਆਉਣ।
ਬਿਲਕੁਲ ਜੀ, ਬਿਲਕੁਲ। ਵੀ ਪਟੀਸ਼ਨ ਦਾਇਰ ਕਰਨ, ਉਹਦੇ ਨਾਲ ਦਾ ਉਹਦੇ ਹੱਕ 'ਚ ਆਉਣ ਤੇ ਉਹਨੂੰ ਚਲੋ ਘੱਟ ਤੋਂ ਘੱਟ ਸਜ਼ਾ ਕਰਵਾ ਕੇ ਉਹਨੂੰ ਪਿੱਛੇ ਡਿਪੋਰਟ ਕਰਵਾ ਕੇ ਆਪਣੇ ਮਾਂ ਪਿਓ ਕੋਲ ਨਾ, ਉਹਦਾ ਪਿਤਾ ਵੀ ਨਹੀਂ ਹੈਗਾ, ਮਾਂ ਇਕੱਲੀ ਆ। ਮਾਂ ਤੁਸੀਂ ਵੇਖਿਆ ਜਾ ਕੇ, ਮਾਂ ਕੇ ਗੱਲ ਕਰਨ ਦੀ ਹਾਲਤ 'ਚ ਨਹੀਂ ਆ। ਤੇ ਮਾਂ ਕੋ ਉਹਦਾ ਪੁੱਤ ਆ ਜੇ ਤੇ ਚਲੋ ਕੋਈ ਨਾ ਕੁਝ ਆਸਰਾ ਹੋ ਜੇ,
ਯਾਨੀ ਜੇ ਸਜ਼ਾ ਪੂਰੀ ਕਰਕੇ ਜਾਂ ਕੁਝ ਡਿਪੋਰਟ ਵੀ ਕਰ ਦਿੱਤਾ ਜਾਵੇ ਉਹਨੂੰ ਤਾਂ ਠੀਕ ਹੈ।
ਕੋਈ ਮੁਸ਼ਕਲ ਨਹੀਂ ਆ।
ਪਰਿਵਾਰ ਵੀ ਕਹਿ ਰਿਹਾ ਇਸ ਗੱਲ ਨੂੰ ਲੈ ਕੇ ਰਾਜੀ ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ। ਆਂਦੇ ਡਿਪੋਰਟ ਹੋ ਕੇ ਘਰ ਆ ਜੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਔਰ ਤੁਸੀਂ ਜਿਹੜੀ ਗੱਲ ਦਾ ਜ਼ਿਕਰ ਕਰ ਰਹੇ ਹੋ, ਔਰ ਪਰਿਵਾਰ ਦੇ ਹਾਲਾਤ ਕਿਵੇਂ ਨੇ, ਕਿਸ ਹਾਲਾਤ ਦੇ ਵਿੱਚ ਹੈ ਪਰਿਵਾਰ, ਮਤਲਬ ਮਾਲੀ ਹਾਲਤ ਕਿੱਦਾਂ ਹੈ ਪਰਿਵਾਰ ਦੀ?
ਪਰਿਵਾਰ ਦੀ ਮਾਲੀ ਹਾਲਤ ਕੋਈ ਜ਼ਿਆਦਾ ਠੀਕ ਨਹੀਂ ਆ, ਠੀਕ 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 ਜੀ ਆ,
ਹੂੰ, ਠੀਕ ਠੀਕ ਜੀ ਹਾਲਾਤ ਮਤਲਬ
ਠੀਕ ਠੀਕ ਜੀ ਆ, ਨਾ ਬਹੁਤ ਹੀ ਮਾੜੀ ਆ ਨਾ ਬਹੁਤ ਹੀ ਚੰਗੀ ਆ।
ਬਹੁਤ ਸਾਰੇ ਲੋਕ ਸਰਪੰਚ ਸਾਹਿਬ ਜਦੋਂ ਜਾਂਦੇ ਆ, ਖਾਸ ਤੌਰ ਤੇ ਜਦੋਂ ਡੋਂਕੀ ਰੂਟ ਰਾਹੀਂ ਜਿਹੜੇ ਲੋਕ ਗਏ, ਕੋਈ ਜ਼ਮੀਨ ਆਪਦੀ ਕਿੱਲਾ ਵੇਚ ਕੇ ਗਿਆ, ਕੋਈ 2 ਕਿੱਲੇ ਵੇਚ ਕੇ ਜ਼ਮੀਨ ਗਿਆ, ਕੀ ਇਹੋ ਜਿਹਾ ਹੀ ਕੇਸ ਹੈ ਇਹ ਵੀ?
ਬਿਲਕੁਲ ਜੀ, ਮੈਂ ਆਪਣੀ ਜ਼ਮੀਨ ਵੇਚ ਕੇ ਨਾ ਦਾ 2-3 ਕਿੱਲੇ ਗਿਆ ਜੀ ਇਹ।
ਹੂੰ
ਆਪਣੇ ਹਿੱਸੇ ਦੀ, ਉਹਦਾ ਭਰਾ ਦਾਦਾ ਹੈ, ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਗਿਆ
ਹੂੰ
ਤੇ ਗਿਆ ਤੇ ਵਾਧੇ ਵਾਸਤੇ ਹੀ ਹੈ ਵੀ ਜੇ ਦੋ ਵੇਚੇ ਆ ਤੇ ਚਾਰ ਬਣਾਉਣੇ ਆ, ਤੇ ਅੱਗੇ ਕਿਸਮਤ ਦੀਆਂ ਖੇਡਾਂ ਜੀ, ਜਾਂਦਿਆਂ ਤੇ ਇਹ ਚੱਕਰ ਬਣ ਗਿਆ।
ਹੂੰ। 2018 ਦੇ ਵਿੱਚ ਗਿਆ ਸੀ ਉਹ?
2018 'ਚ ਗਿਆ ਜੀ।
2018 ਤੋਂ 2025 ਚੱਲ ਰਿਹਾ ਹੁਣ, ਇੰਨੇ ਸਾਲਾਂ ਦੇ ਗੈਪ ਦੇ ਵਿੱਚ ਉਹ ਲਗਾਤਾਰ ਕੀ ਟਰੱਕ ਹੀ ਚਲਾ ਰਿਹਾ ਸੀਗਾ ਜਾਂ ਕੋਈ ਹੋਰ ਵੀ ਕੰਮ ਕਰਦਾ ਰਿਹਾ ਪਹਿਲਾਂ?
ਹਾਂਜੀ।
ਕੀ ਪਰਿਵਾਰ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਇੰਨੀ ਨਹੀਂ, ਮੈਂ ਸਾਰਾ ਨਹੀਂ ਡਿਟੇਲ ਲਈ ਕਿ ਤੁਹਾਨੂੰ ਪਤਾ ਜਾਂਦਿਆਂ ਸਾਰ ਕਿਹੜਾ ਕੰਮ ਇਹ ਟਰੱਕ ਦਾ ਹੀ ਮਿਲ ਜਾਣਾ ਵਾ, ਕੋਈ ਲਾਇਸੈਂਸ ਬਣਾਉਂਦਿਆਂ 6 ਮਹੀਨੇ ਸਾਲ ਲੰਘ ਜਾਂਦਾ ਵਾ।
ਹੂੰ ਹੂੰ ਹੂੰ। ਇਸੇ ਪਿੰਡ ਦੇ ਵਿੱਚ ਹੀ ਰਿਹਾ ਸ਼ੁਰੂ ਤੋਂ ਹਰਜਿੰਦਰ?
ਪਿੰਡ ਦੇ ਵਿੱਚ ਹੀ ਸ਼ੁਰੂ ਤੋਂ ਰਿਹਾ ਵਾ।
ਹੂੰ
ਬਹੁਤ ਹੀ ਬੀਬਾ ਇਨਸਾਨ ਆ, ਸੇਵਾ ਵਾਲਾ, ਹਰ ਇੱਕ ਦੀ ਮਦਦ ਕਰਨ ਵਾਲਾ,
ਹੂੰ।
ਰੱਬ ਰੂਪੀ ਬੰਦਾ ਵਾ।
ਤੁਹਾਨੂੰ ਕਿਹਨੇ ਦੱਸਿਆ ਕਿ ਤੁਹਾਡੇ ਪਿੰਡ ਦੇ ਮੁੰਡੇ ਦੇ ਨਾਲ ਇਹ ਘਟਨਾ ਵਾਪਰ ਗਈ ਹੈ, ਤੁਹਾਡੇ ਪਿੰਡ ਦੇ ਮੁੰਡੇ ਤੋਂ ਇਹ ਐਕਸੀਡੈਂਟ ਹੋ ਗਿਆ ਅਮਰੀਕਾ ਦੇ ਵਿੱਚ, ਹਰਜਿੰਦਰ ਤੋਂ?
ਸਰ, ਇਹ ਤੇ ਅੱਗੋਂ ਖਬਰ ਫੈਲ ਗਈ ਨਾਲ ਦਾ ਵੀ ਆਪਣੇ ਮੁੰਡਾ ਆਪਣਾ ਪਿੰਡ ਦਾ ਜਿਹੜਾ ਤੋਂ ਐਕਸੀਡੈਂਟ ਉਹਦੇ ਕੋਲ ਹੋ ਗਿਆ।
ਹੂੰ।
ਇਹ ਸਾਰੇ ਬੱਚੇ ਬੱਚੇ ਨੂੰ ਪਤਾ ਪਿੰਡ 'ਚ।
ਨਹੀਂ, ਤੁਹਾਨੂੰ ਉਦੋਂ ਹੀ ਪਤਾ ਲੱਗ ਗਿਆ ਸੀਗਾ?
ਮੈਂ 2 ਦਿਨ ਤੁਹਾਨੂੰ ਦੱਸਿਆ ਵੀ ਲਾਂਭੇ ਹਾਂ, ਮੈਂ ਕੱਲ੍ਹ ਜਦੋਂ ਆਇਆ, ਮੈਂ ਕੱਲ੍ਹ ਆਉਂਦਿਆਂ ਸਾਰੀ ਉੱਧਰ ਗਿਆ ਵਾਂ।
ਹੂੰ
ਆਉਂਦਿਆਂ ਘਰਦਿਆਂ ਨੇ ਉਹ ਬਾਹਰੋਂ ਹੀ ਪਤਾ ਤੇ ਲੱਗ ਗਿਆ, ਪਰ ਆਉਂਦਿਆਂ ਸਾਰ ਜਦੋਂ ਘਰਦਿਆਂ ਦੱਸਿਆ, ਆਉਂਦਿਆਂ ਸਾਰੀ ਪਹਿਲੋਂ ਪਹਿਲੋਂ ਉਦੋਂ ਉਹਨਾਂ ਦੇ ਘਰ ਗਿਆ।
ਹੂੰ
ਘਰ ਗਿਆ ਤੇ ਮਾਤਾ ਤੁਹਾਨੂੰ ਦੱਸਿਆ ਵੀ ਗੱਲ ਕਰਨ ਦੇ ਯੋਗ ਨਹੀਂ, ਭਰਾ ਨਾਲ ਮਾੜੀ ਮੋਟੀ ਗੱਲ ਕਰਕੇ ਤੇ ਮੈਂ ਵਾਪਸ ਆ ਗਿਆ ਵੀ ਘਰ ਦੇ ਹਾਲਾਤ ਠੀਕ ਨਹੀਂ, ਜ਼ਿਆਦਾ ਜ਼ਖਮ ਛੇੜਨੇ ਵੀ ਨਾ ਤਾਂ ਠੀਕ ਨਹੀਂ ਆ।
ਹੂੰ ਹੂੰ। ਪਰ ਇਸ ਵੇਲੇ ਉਹਨਾਂ ਨੂੰ ਮਦਦ ਦੀ ਲੋੜ ਆ, ਜਿਵੇਂ ਤੁਸੀਂ ਜ਼ਿਕਰ ਕੀਤਾ, ਜਾਂ ਉਹਨਾਂ ਦਾ ਪਰਿਵਾਰ ਇਹ ਕਹਿ ਰਿਹਾ ਕਿ ਜੋ ਵੀ ਤਿਲ ਫੁੱਲ ਸਾਡੀ ਕੋਈ ਮਦਦ ਕਰ ਸਕਦਾ ਤਾਂ ਮਦਦ ਕੀਤੀ ਜਾਵੇ।
ਕੀਤੀ ਜਾਏ, ਬਿਲਕੁਲ ਬਿਲਕੁਲ, ਮਦਦ ਦੀ ਤਾਂ ਹੁਣ ਫੁੱਲ ਜ਼ਰੂਰਤ ਆ।
ਹੂੰ
ਜੋ ਵੀ ਕਿਸੇ ਕੋਲ ਪੈਸੇ ਧੇਲੇ ਨਾਲ ਮਦਦ ਜਿੱਦਾਂ ਹੀ ਵੱਧ ਤੋਂ ਵੱਧ ਹੁੰਦੀ ਆ, ਮਦਦ ਕਰਨੀ ਚਾਹੀਦੀ ਆ ਆਪਣੇ ਸਿੱਖ ਭਰਾ ਦੀ।
ਹੂੰ। ਠੀਕ ਹੈ। ਔਰ ਲਾਸਟ ਉਹਨਾਂ ਦੀ ਕਦੋਂ ਪਰਿਵਾਰ ਦੀ ਗੱਲ ਹੋਈ ਸੀਗੀ ਹਰਜਿੰਦਰ ਦੇ ਨਾਲ, ਇਸ ਬਾਰੇ ਕੋਈ ਗੱਲਬਾਤ ਹੋਈ?
ਲਾਸਟ ਤੇ ਹੁਣ ਵੀ ਦੱਸਦੇ ਵੀ ਐਕਸੀਡੈਂਟ ਦੌਰਾਨ ਵੀ ਨਾ ਤਾਂ ਉਹਦੇ ਨਾਲ ਗੱਲਬਾਤ ਹੋਈ ਥੋੜ੍ਹੀ ਕਿਤੇ
ਹੂੰ। ਐਕਸੀਡੈਂਟ ਦੌਰਾਨ ਉਸ ਤੋਂ ਬਾਅਦ ਵੀ ਵੀ ਇਹ ਘਟਨਾ ਵਾਪਰ ਗਈ, ਉਹਨੇ ਖੁਦ ਦੱਸਿਆ ਫਿਰ ਪਰਿਵਾਰ ਨੂੰ ਵੀ ਐਂ ਕਰਕੇ ਹੋ ਗਿਆ, ਜਾਂ ਫਿਰ ਉਹ ਖਬਰਾਂ ਤੋਂ ਹੀ ਪਤਾ ਲੱਗਿਆ?
ਦੌਰਾਨ। ਹਾਂਜੀ, ਮੈਂ ਸਰ ਇੰਨਾ ਨਹੀਂ ਪਤਾ, ਇਹ ਜ਼ਰੂਰ ਹੋਈ, ਮੈਂ ਥੋੜ੍ਹੀ ਜਿਹੀ ਗੱਲ ਕੀਤੀ ਵੀ ਗੱਲ ਹੋਈ, ਜਾਂਦੇ ਹਾਂ ਗੱਲ ਉਹਨਾਂ ਹੁਣ ਹੋਈ ਆ।
ਹੂੰ। ਤੁਹਾਡੇ ਪਿੰਡ ਦੇ ਹੋਰ ਕਿੰਨੇ ਲੋਕ ਵਿਦੇਸ਼ ਰਹਿੰਦੇ ਆ?
ਕਾਫੀ ਅਣਗਿਣਤੀ ਲੋਕ ਆ।
ਤੁਹਾਡੇ ਪਿੰਡ ਦੇ ਕਈ ਕਾਫੀ ਲੋਕ ਗਏ ਹੋਏ ਆ?
ਹਾਂਜੀ, ਵੱਖ ਵੱਖ ਦੇਸ਼ਾਂ 'ਚ ਕਾਫੀ ਲੋਕ ਆ।
ਨਹੀਂ, ਇਸ ਤਰੀਕੇ ਦੇ ਨਾਲ ਖਾਸ ਤੌਰ ਤੇ, ਕਿਉਂਕਿ ਦੁਆਬੇ ਤੋਂ ਤਾਂ ਬਹੁਤ ਸਾਰੇ ਲੋਕ ਗਏ ਹੋਏ ਆ, ਮਾਝੇ ਤੋਂ ਵੀ ਬਹੁਤ ਸਾਰੇ ਲੋਕ ਇਸ ਤਰੀਕੇ ਦੇ ਨਾਲ, ਆਪਾਂ ਸਿੱਧੇ ਸ਼ਬਦਾਂ 2 ਨੰਬਰ ਕਹਿ ਦਿੰਦੇ ਆ ਜਾਂ ਕਹਿ ਦਿੰਦੇ ਹਾਂ ਕਿ ਡੋਂਕੀ ਰੂਟ ਰਾਹੀਂ ਬਹੁਤ ਸਾਰੇ ਲੋਕ ਗਏ।
2 ਨੰਬਰ
ਹਰਜਿੰਦਰ ਤੋਂ ਇਲਾਵਾ ਵੀ ਹੋਰ ਲੋਕ ਤੁਹਾਡੇ ਪਿੰਡ ਦੇ ਹੈਗੇ ਆ ਇਸ ਤਰੀਕੇ ਨਾਲ ਗਏ ਡੋਂਕੀ ਲਗਾ ਕੇ?
ਹਾਂਜੀ, ਕਾਫੀ ਗਏ ਲੋਕ ਜੀ। ਹੁਣ ਤੁਹਾਨੂੰ ਦੱਸਿਆ ਵੀ ਇਹ ਨਾਂ ਲੈਣ ਲੱਗੀ ਤੇ ਗਿਣਤੀ ਨਹੀਂ ਹੋਣੀ। ਕਾਫੀ ਲੋਕ ਜਿੰਨੇ ਵੀ ਜਾਂਦੇ, ਦੋ ਇੱਕ ਨੰਬਰ 'ਚ ਕੌਣ ਜਾਂਦਾ ਆ? ਹੁਣ ਪ੍ਰੋਸੀਜਰ ਚੱਲੇ ਆ ਥੋੜ੍ਹਾ ਕਿ ਇੱਕ ਨੰਬਰ 'ਚ ਜਾਣ ਦਾ ਪ੍ਰੋਸੀਜਰ, ਨਹੀਂ ਤੇ ਸਾਰੇ ਦੋ ਨੰਬਰ 'ਚ ਹੀ ਜਾਂਦੇ ਰਹੇ ਅੱਜ ਤੱਕ।
ਪਰ ਜਿਹੜੀਆਂ ਇਹ ਚੀਜ਼ਾਂ ਨੇ, ਇਹਦੇ ਲਈ ਤੁਸੀਂ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਕਿਉਂਕਿ ਜਿਹੜਾ ਇੱਕ ਨੌਜਵਾਨਾਂ ਦਾ ਰੁਝਾਨ ਵੱਧ ਰਿਹਾ, ਪਹਿਲਾਂ ਤਾਂ ਇਹ ਸੀਗਾ ਕਿ ਆਇਲਸ ਕਰ ਲਓ ਹਨਾ ਇੱਕ ਨੰਬਰ ਦੇ ਵਿੱਚ ਜਾਂ ਸਹੀ ਤਰੀਕੇ ਨਾਲ ਜਿਹੜਾ ਤੁਸੀਂ ਜਾਓ ਨੋਰਮਸ ਫੋਲੋ ਕਰਕੇ, ਪਰ ਦੂਜਾ ਜਿਹੜਾ ਇਹ ਟ੍ਰੈਂਡ ਪਿਛਲੇ ਕਾਫੀ ਸਾਲਾਂ ਤੋਂ ਵੈਸੇ ਤਾਂ ਚੱਲ ਰਿਹਾ, ਪਰ ਇਹਦੇ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ?
ਜ਼ਿੰਮੇਵਾਰ ਸਾਡੀਆਂ ਸਰਕਾਰਾਂ ਹੀ, ਜਦੋਂ ਇੱਥੇ ਕੰਮਕਾਰ ਮਿਲਣਾ ਨਹੀਂ ਆ ਤੇ ਲੋਕਾਂ ਫਿਰ ਇੱਥੋਂ ਭੱਜਣਾ ਹੀ ਆ। ਇੱਥੇ ਕੋਈ ਪੜ੍ਹ ਲਿਖ ਕੇ ਨੌਕਰੀ ਕੋਈ ਮਿਲਦੀ ਨਹੀਂ ਆ। ਫਿਰ ਜਿਹੜਾ ਵੀ ਕੋਈ ਮਾੜਾ ਮੋਟਾ ਸੋਚਦਾ ਵੀ ਉਹੀ ਵੀ ਕਰੋ ਪਲੱਸ 2 ਕਰੋ ਤੇ ਕਰੋ ਆਈਲੈਟਸ ਕਰੀਏ ਤੇ ਬਾਹਰ ਨਿਕਲ ਗਏ। ਕੋਈ 4 ਸਾਲ ਸਾਡੇ ਲੱਗ ਜਾਣ ਤੇ ਅਸੀਂ ਵੀ ਕੋਈ ਚੰਗਾ ਜੀਵਨ ਬਤੀਤ ਕਰੀਏ।
ਜਿਹੜੀ ਇਹੀ ਮਾਨਸਿਕਤਾ ਕਿ ਉੱਥੇ ਭਾਵੇਂ 10 ਸਾਲ ਲਾ ਲਈਏ, ਅਮਰੀਕਾ ਇੱਕ ਵਾਰ ਪਹੁੰਚ ਜਾਈਏ, ਉੱਥੇ ਪੈਰ ਰੱਖੀਏ ਧਰਤੀ 'ਤੇ, ਤਾਂ ਉਦੋਂ ਬਾਅਦ ਤਾਂ ਪਰਿਵਾਰ ਸੈੱਟ ਹੋ ਜਾਣਗੇ, ਇਹ ਚੀਜ਼ਾਂ ਠੀਕ ਲੱਗਦੀਆਂ ਤੁਹਾਨੂੰ? ਕਿਉਂਕਿ ਲੋਕ ਇਸੇ ਮਾਨਸਿਕਤਾ ਦੇ ਨਾਲ ਹੀ ਜਾਂਦੇ ਆ ਉੱਥੇ।
ਸਰ, ਹੁਣ ਬਹੁਤਾ ਇੰਨੇ ਇਹਦੇ ਬਾਰੇ ਇੰਨਾ ਵਿਚਾਰ ਨਹੀਂ ਜੇ, ਬਸ ਇਹੋ ਹਰ ਇੱਕ ਦਾ ਧਿਆਨ ਤੇ ਇਹੋ ਹੀ ਆ, ਮੇਰੇ 2-4 ਸਾਲ ਲੱਗ ਜਾਣ, 5 ਸਾਲ ਲੱਗ ਜਾਣ, ਮੈਂ ਵੀ ਆ ਕੇ ਕਿਤੇ ਲੋਕਾਂ ਦੀ ਬਰਾਬਰੀ ਕਰ ਸਕਾਂ, ਚੰਗਾ ਨਾਂ ਅਗਲੇ ਦਾ, ਆਪਣੇ ਪਰਿਵਾਰ 'ਚ ਚਾਰ ਪੈਸੇ ਹੋਣ ਤੇ ਮੈਂ ਵੀ ਚੰਗੇ ਦਿਨ ਕੱਟਾਂ।
ਹਰਜਿੰਦਰ ਨੇ ਬਣਾਇਆ ਕੁਛ ਜਾ ਕੇ ਉੱਥੇ, ਜਾ ਕੇ ਕੋਈ ਕੰਮਕਾਜ ਕਰਕੇ ਆਪਦੇ ਪਰਿਵਾਰ ਨੂੰ ਸਪੋਰਟ ਕੀਤੀ ਹੈ ਕੁਛ, ਕਿ ਉਹੀ ਹਾਲਾਤ ਆ?
ਕੋਈ ਖਾਸ ਕੁਛ ਨਹੀਂ, ਉਹ ਉਸੇ ਤਰ੍ਹਾਂ ਦੇ ਹਾਲਾਤ ਹੈ ਜੀ। ਐਡੀ ਛੇਤੀ ਤੁਹਾਨੂੰ ਪਤਾ ਜੀ, ਜਿਹੜੇ ਕਮਾਏ ਮਾੜੇ ਚੰਗੇ ਲਾਇਸੈਂਸਾਂ 'ਤੇ ਲੱਗ ਗਏ, ਜਦੋਂ ਕਮਾਉਣੇ ਉਹ ਕਦੋਂ ਐਕਸੀਡੈਂਟ ਹੋ ਗਿਆ ਵਾ, ਤੇ ਲਾਇਸੈਂਸ ਕਿਹੜੇ ਲੈਣੇ ਉੱਥੇ ਸੌਖੇ ਆ।
ਕਿੰਨੇ ਸਾਲਾਂ ਤੋਂ ਜਾਣਦੇ ਹੋ ਤੁਸੀਂ?
ਮੈਂ ਤਾਂ ਤਕਰੀਬਨ ਬਚਪਨ ਤੋਂ ਹੀ ਜਾਣ ਮੇਰਾ ਆਉਣ ਜਾਣ ਉੱਧਰ। ਬੜੇ ਮਿੱਠੇ ਸੁਭਾਅ ਦਾ ਬੱਚਾ ਜੀ।
ਉਸਦੇ ਅਮਰੀਕਾ ਜਾਣ ਤੋਂ ਬਾਅਦ, ਯਾਨੀ 2018 ਚ ਹਰਜਿੰਦਰ ਇੱਥੋਂ ਗਿਆ ਔਰ ਉਸ ਤੋਂ ਬਾਅਦ ਉਹਦੇ ਫਾਦਰ ਦੀ ਡੈਥ ਹੋਈ ਹੈ ਹਰਜਿੰਦਰ ਦੇ?
ਫਾਦਰ ਦੀ ਬਾਅਦ 'ਚ ਡੈਥ ਹੋਈ ਹੈ।
ਕਰੋਨਾ ਦੌਰਾਨ?
ਕਰੋਨਾ ਦੌਰਾਨ ਡੈਥ ਹੋਈ ਹੈ।
ਹੁਣ ਮਾਤਾ ਤੇ ਬਾਕੀ ਹੋਰ ਪਰਿਵਾਰਕ ਮੈਂਬਰ ਹੈਗੇ, ਉਹਦੇ ਫਾਦਰ ਨਹੀਂ ਹੈ?
ਫਾਦਰ ਨਹੀਂ ਹੈਗੇ।
ਇੱਕ ਚੀਜ਼ ਇਹ ਚੱਲ ਰਹੀ ਹੈ, ਬਹੁਤ ਸਾਰੇ ਲੋਕ ਜਿਹੜੇ ਵਿਰੋਧ ਵੀ ਕਰ ਰਹੇ, ਤਾਂ ਦੂਜੇ ਪਾਸੇ ਬਹੁਤ ਸਾਰੇ ਲੋਕ ਇਹ ਵੀ ਹੈ ਕਿ ਕੋਈ ਲੋਕ ਕਹਿ ਰਹੇ ਕਿ ਪਟੀਸ਼ਨ ਸਾਈਨ ਕਰੋ ਤਾਂ ਕਿ ਇੱਕ ਪ੍ਰੈਸ਼ਰ ਬਿਲਡ ਹੋ ਸਕੇ ਕਿ ਉਹਨੂੰ ਜਿਹੜਾ ਉਹ ਨਿਆਂ ਮਿਲ ਸਕੇ, ਕਿਉਂਕਿ ਆਪਸੀ ਜਿਹੜਾ ਸਟੇਟ ਟੂ ਸਟੇਟ ਕਨਫਲਿਕਟ ਆ ਉੱਥੇ ਅਮਰੀਕਾ ਦੇ ਵਿੱਚ, ਦੋ ਸਟੇਟਸ ਦੇ ਵਿੱਚ, ਔਰ ਇੱਕ ਕਹਿ ਰਹੇ ਨੇ ਕਿ ਜੀ ਕਿਵੇਂ ਇਹ ਲਾਇਸੈਂਸ ਕਿਵੇਂ ਮਿਲ ਗਿਆ, ਫਿਰ ਦੂਸਰੇ ਪਾਸਿਓਂ ਗੱਲ ਇਹ ਵੀ ਆਉਂਦੀ ਹੈ, ਕਹਿੰਦੇ ਕਿ ਜੀ ਇਹ ਦਾਖਲ ਕਿਵੇਂ ਹੋ ਗਿਆ, ਫਿਰ ਇਸ ਚੀਜ਼ ਨੂੰ ਵੀ ਦੇਖਿਆ ਜਾਵੇ। ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਦੋ ਸਟੇਟਸ ਦੀ ਲੜਾਈ ਜਾਂ ਫਿਰ ਇਹ ਸਰਕਾਰ ਤੇ ਪ੍ਰਸ਼ਾਸਨ ਦੇ ਆਪਸੀ ਭੰਬਲ ਭੂਸੇ ਦੇ ਰੌਲੇ ਦੇ ਵਿੱਚ ਨੁਕਸਾਨ ਹੋ ਸਕਦਾ ਨੌਜਵਾਨ ਦਾ?
ਆ ਵੇਖੋ ਜੀ, ਇਹ ਇਕੱਲਾ ਨਹੀਂ ਦੋ ਨੰਬਰ 'ਚ ਦਾਖਲ ਹੋਇਆ, ਅਨੇਕਾਂ ਹੀ ਲੋਕ ਨਾਲ ਦਾ ਦੋ ਨੰਬਰ 'ਚ ਦਾਖਲ ਹੁੰਦੇ ਆ।
ਤੇ ਐਡਾ ਕੋਈ ਐਡਾ ਇਸ਼ੂ ਐਡਾ ਨਹੀਂ ਹੋਣਾ ਚਾਹੀਦਾ ਵੀ ਇਹ ਇਕੱਲਾ ਹੀ ਨਾ ਆਉਂਦਾ, Harjinder Singh ਇਕੱਲਾ ਹੀ 2 ਨੰਬਰ 'ਚ ਦਾਖਲ ਹੋਇਆ। ਆਮ ਹੀ ਜਨਤਾ 2 ਨੰਬਰ 'ਚ ਦਾਖਲ ਹੁੰਦੀ ਆ। ਇਹ ਤਾਂ ਹੁਣ ਇੱਕ ਇਸ਼ੂ ਬਣ ਗਿਆ, ਕੋਈ ਗਲਤੀ ਹੋ ਗਈ, ਐਕਸੀਡੈਂਟ ਹੋ ਗਿਆ ਤੇ ਸ਼ੋਅ ਹੋ ਗਿਆ।
ਨਹੀਂ ਤਾਂ ਲੰਬੇ ਸਮੇਂ ਤੋਂ ਐਂ ਚੱਲ ਹੀ ਰਿਹਾ ਸੀ।
ਚੱਲ ਹੀ ਰਿਹਾ ਜੀ ਲੰਮੇ ਸਮੇਂ ਤੋਂ ਇਹੋ ਚੱਲ ਰਿਹਾ, 2 ਨੰਬਰ 'ਚ ਲੋਕ ਜਾਣ ਡਏ ਆ, ਆਪਣਾ ਵਧੀਆ ਭਵਿੱਖ ਨਾਂ ਦਾ ਬਣਾ ਕੇ ਵਾਪਸ ਆ ਰਹੇ ਆ। ਇਹ ਤੇ ਕਿਸਮਤ ਦੀਆਂ ਖੇਡਾਂ, ਉਹਦੇ ਕੋਲ ਗਲਤੀ ਹੋਣੀ, ਉਹਦੇ ਕਰਮਾਂ 'ਚ ਦੁੱਖ ਹੈਗਾ ਸੀ, ਪਰਿਵਾਰ ਦੇ ਕਰਮਾਂ 'ਚ ਦੁੱਖ ਹੀ ਮਗਰ।
ਮੈਰਿਡ ਸੀਗਾ, ਵਿਆਹਿਆ ਹੋਇਆ ਸੀਗਾ ਹਰਜਿੰਦਰ?
ਨਹੀਂ ਨਹੀਂ ਨਹੀਂ, ਅਨਮੈਰਿਡ ਜੀ।
ਕਿੰਨੀ ਕੁ ਉਮਰ ਦਾ?
ਉਹਦੀ 27 ਕੁ ਸਾਲ ਹੋਣੀ ਹੈ।
27-28 ਸਾਲ ਦਾ।
ਹਾਂ, 27 28 ਸਾਲ ਦੀ।
ਠੀਕ ਹੈ। ਤੁਸੀਂ ਵੀ ਇਹ ਚਾਹੁੰਦੇ ਹੋ ਕਿ ਸਪੋਰਟ ਕੀਤੀ ਜਾਵੇ ਉਸ ਮੁੰਡੇ ਨੂੰ?
ਬਿਲਕੁਲ ਬਿਲਕੁਲ, ਜਿੰਨੀ ਵੀ ਵੱਧ ਤੋਂ ਵੱਧ ਉਹਦੀ ਸਪੋਰਟ ਕਰਕੇ ਤੇ ਉਹਨੂੰ ਆਪਦੀ ਮਾਂ ਦੇ ਕੋਲ ਵਾਪਸ ਇੰਡੀਆ ਲਿਆਂਦਾ ਜਾਵੇ।
ਧੰਨਵਾਦ ਸਰਪੰਚ ਸਾਹਿਬ, ਬਹੁਤ ਮਿਹਰਬਾਨੀ, Thank you.
ਓਕੇ।
ਤਾਂ rataul ਪਿੰਡ, ਜ਼ਿਲ੍ਹਾ TaranTaran ਅਸੀਂ ਬੈਠੇ ਹਾਂ ਔਰ ਇਸੇ ਪਿੰਡ ਦਾ ਨੌਜਵਾਨ Harjinder Singh ਜੋ ਕਿ ਅਮਰੀਕਾ ਦੇ ਵਿੱਚ ਹੈ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਔਰ ਇਹ ਕਿਹਾ ਜਾ ਰਿਹਾ ਕਿ ਅਗਲੀ ਤਰੀਕ ਤੇ ਸ਼ਾਇਦ ਸਜ਼ਾ ਨੂੰ ਲੈ ਕੇ ਚਾਰਜ ਫਰੇਮ ਸ਼ਾਇਦ ਹੋ ਸਕਦੇ ਉਹਦੇ ਤੇ, ਪਰ ਚਰਚਾ ਵੱਡੇ ਪੱਧਰ ਤੇ ਹੈ। ਕੋਈ ਲੋਕ ਕਹਿ ਰਹੇ ਨੇ ਕਿ ਉਸ ਦੀ ਮਦਦ ਕਰਨੀ ਚਾਹੀਦੀ ਆ, ਕੁਝ ਕਹਿ ਰਹੇ ਨੇ ਕਿ ਨਹੀਂ ਕਰਨੀ ਚਾਹੀਦੀ, ਕਿ ਉਸਨੇ ਬਹੁਤ ਸਾਰੇ ਲੋਕਾਂ ਦੇ ਰਾਹ ਬੰਦ ਕਰ ਦਿੱਤੇ ਆ, ਉਸ ਦੀ ਇੱਕ ਗਲਤੀ ਕਰਕੇ ਵੱਡਾ ਨੁਕਸਾਨ ਹੋ ਗਿਆ, ਜਿੱਥੋਂ ਯੂ ਟਰਨ ਨਹੀਂ ਲੈਣਾ ਚਾਹੀਦਾ ਸੀ ਉਸ ਥਾਂ ਤੋਂ ਗਲਤੀ ਕੀਤੀ ਉਸਨੇ ਯੂ ਟਰਨ ਲੈ ਕੇ। ਪਰ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ 3 ਜਾਨਾਂ ਗਈਆਂ ਨੇ ਔਰ ਉਹਨੂੰ ਸਜ਼ਾ ਉਨੀ ਮਿਲਣੀ ਚਾਹੀਦੀ ਜਿੰਨੀ ਕੁ ਸਜ਼ਾ ਦਾ ਉਹ ਹੱਕਦਾਰ ਹੈ। ਇਹ ਨਹੀਂ ਕਿ ਆਪਸੀ ਸਟੇਟ ਟੂ ਸਟੇਟ ਕਨਫਲਿਕਟ ਦਾ ਉਹ ਸ਼ਿਕਾਰ ਹੋ ਜਾਵੇ, ਕਿਉਂਕਿ ਉੱਥੇ ਵੱਡੇ ਪੱਧਰ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਇਹ ਨੌਜਵਾਨ ਨੇ ਗਲਤੀ ਕੀਤੀ ਉਹਨੂੰ ਸਖਤ ਸਜ਼ਾ ਮਿਲੇ, ਇੱਕ ਐਗਜ਼ਾਮਪਲ ਸੈੱਟ ਹੋਣਾ ਚਾਹੀਦਾ, ਇਸ ਤਰ੍ਹਾਂ ਦੀ ਗੱਲ ਕਹੀ ਜਾ ਰਹੀ। ਪਰ ਉੱਥੇ ਹੀ ਇਸ ਘਟਨਾ ਤੋਂ ਬਾਅਦ ਅਮਰੀਕਾ ਨੇ ਸਖਤੀ ਕੀਤੀ ਹੈ ਔਰ ਅਮਰੀਕਾ ਦੀ ਸਖਤੀ ਦਾ ਨਤੀਜਾ ਇਹ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਹੈ, ਕਿਉਂਕਿ ਲੋਕਾਂ ਨੂੰ ਇਸ ਗੱਲ ਦਾ ਵੀ ਇਤਰਾਜ਼ ਹੈਗਾ ਕਿ ਇਸ ਨੌਜਵਾਨ ਦੀ ਗਲਤੀ ਕਰਕੇ ਹੋਰ ਬਹੁਤ ਸਾਰੇ ਲੋਕਾਂ ਦੇ ਰਾਹ ਬੰਦ ਹੋ ਗਏ ਆ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਪਰ ਪਿੰਡ ਦੇ ਸਰਪੰਚ ਜੋ ਨੇ ਉਹ ਕਹਿ ਰਹੇ ਆ ਕਿ ਇਸ ਮੁੰਡੇ ਦੀ ਮਦਦ ਕੀਤੀ ਜਾਵੇ ਕਿਉਂਕਿ ਪਰਿਵਾਰ ਦਾ ਬੁਰਾ ਹਾਲ ਹੈ। ਇੱਥੋਂ ਕਰਜ਼ਾ ਚੱਕ ਕੇ, ਇੱਥੋਂ ਜ਼ਮੀਨ ਵੇਚ ਕੇ ਮੁੰਡਾ ਆਪਣੇ ਚੰਗੇ ਭਵਿੱਖ ਦੇ ਲਈ ਅਮਰੀਕਾ ਗਿਆ ਸੀਗਾ, ਪਰ ਇਹ ਨਹੀਂ ਉਸ ਨੂੰ ਪਤਾ ਸੀਗਾ ਕਿ ਹਾਲਾਤ ਇਹ ਹੋ ਜਾਣੇ ਆ ਕਿ ਉਸ ਦਾ ਸ਼ਾਇਦ ਵਾਪਸ ਮੁੜਨਾ ਹੀ ਮੁਸ਼ਕਲ ਹੋ ਜਾਣਾ। ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਪਰਿਵਾਰ ਵੀ ਚਾਹੁੰਦਾ ਔਰ ਇਹ ਵੀ ਲੋਕ ਇਹ ਚਾਹੁੰਦੇ ਆ ਕਿ ਜਸਟਿਸ ਹੋਵੇ। ਵਿਦੇਸ਼ 'ਚ ਜਿਹੜੇ ਲੋਕ ਬੈਠੇ ਆ, ਪੰਜਾਬੀ ਭਾਈਚਾਰੇ ਨਾਲ, ਸਿੱਖ ਭਾਈਚਾਰੇ ਨਾਲ ਜੁੜੇ ਹੋਏ ਜਾਂ ਭਾਰਤੀ ਮੂਲ ਦੇ ਲੋਕ ਬੈਠੇ ਆ, ਉਹਨਾਂ ਨੂੰ ਚਾਹੀਦਾ ਕਿ ਇਸ ਨੌਜਵਾਨ ਦੀ ਮਦਦ ਕੀਤੀ ਜਾਵੇ। ਦੇਖਦੇ ਰਹੋ Bold Punjab TV. ਸਤਿ ਸ਼੍ਰੀ ਅਕਾਲ।